ਮਾਰਕੀਟ ਕਮੇਟੀ ਵੱਲੋਂ ਵੱਲੋਂ ਪੂਰੇ ਪ੍ਰਬੰਧ ਨੇ ਜੀ। ਥੋੜ੍ਹੀ ਜਿਹੀ ਮੌਸਮ ਦੀ ਖਰਾਬੀ ਆ, ਸਰਕਾਰ ਕੋਲੇ ਪੂਰਾ ਇੰਤਜ਼ਾਮ ਹੈ। ਪੰਜਾਹ ਪਰਸੈਂਟ ਦੇ ਕਰੀਬ ਬਾਰਦਾਨਾ ਮੰਡੀ ਦੇ ਵਿੱਚ ਆ ਗਿਆ, ਬਾਕੀ ਉਹਨਾਂ ਕੋਲ ਪੱਚੀ ਤੀਹ ਪਰਸੈਂਟ ਬਾਰਦਾਨਾ ਹੋਰ ਪਿਆ। ਜਿਹੜਾ ਬਾਰਦਾਨੇ ਦੀ ਹੋਰ ਕੋਈ ਘਾਟ ਵਾਧ ਹੈ, ਉਹ ਚਲੋ ਦੋ ਚਾਰ ਦਿਨਾਂ 'ਚ ਉਹ ਵੀ ਉਹਨਾਂ ਦੀ ਪੂਰੀ ਹੋ ਜੂਗੀ। ਸੋ ਪ੍ਰਮਾਤਮਾ ਹੁਣ ਕਿਰਪਾ ਕਰੇ, ਮੌਸਮ ਮੌਸਮ ਠੀਕ ਹੋ ਜੇ ਤਾਂ ਕਿ ਜਿਹੜੀ ਫਸਲ ਹੈ ਵਧੀਆ ਪੱਕ ਕੇ ਮੰਡੀਆਂ ਦੇ ਵਿੱਚ ਆ ਜੇ। ਅੱਜ ਸ਼ੁਰੂਆਤ ਹੋਈ ਹੈ, ਆਪਾਂ ਆਪਣੇ ਪਹਿਲੀ ਢੇਰੀ ਦੀ ਪਰਚੇਜ ਕੀਤੀ ਹੈ ਤੇ ਹੋਰ ਵੀ ਜਿੰਨੇ ਫੜਾਂ ਦੇ ਉੱਤੇ ਜਿਹੜੇ ਦੂਜੇ ਡਿਪਾਰਟਮੈਂਟ ਨੇ, ਉਹਨਾਂ ਨੂੰ ਮੌਸਮ ਦਿਖਾ ਕੇ ਢੇਰੀ ਜਿਹੜੀ ਕੋਈ ਆਊਗੀ ਉਸ ਨੂੰ ਆੜ੍ਹਤੀਆ ਭਰੂਗਾ ਤੇ ਉਹ ਉਸ ਕਿਸਾਨ ਦੀ ਢੇਰੀ ਤੋਲੀ ਜਾਊਗੀ।
ਹੋਰ ਕੀ ਕਿਸਾਨਾਂ ਨੂੰ ਅਪੀਲ ਹੈਗੀ ਹੈ?
ਕਿਸਾਨਾਂ ਨੂੰ ਤਾਂ ਇੱਕ ਬੇਨਤੀ ਕਰਦੇ ਹਾਂ ਵੀ ਕਰਨ ਵਾਲਾ ਤਾਂ ਪਰਮਾਤਮਾ ਹੈ, ਵੀ ਮਾਲ ਸੁੱਕਾ ਲੈ ਕੇ ਆਓ ਤਾਂ ਜੋ ਤੋਲਣ ਦੇ ਵਿੱਚ, ਵਿਕਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਆਹ ਥੋੜ੍ਹਾ ਜਿਹਾ ਹੁਣ ਮੌਸਮ ਬੱਦਲ ਹੋਣ ਕਾਰਨ ਲੋਕਾਂ ਨੇ ਥੋੜ੍ਹੀ ਜਿਹੀ ਜਲਦਬਾਜ਼ੀ ਕੀਤੀ ਹੈ, ਸੋ ਨਾ ਜਲਦਬਾਜ਼ੀ ਕਰਨ, ਕਿਉਂਕਿ ਮਾਲ ਨੂੰ ਸੰਭਾਲਣਾ ਇਹਨੇ ਫਿਰ ਗੋਦਾਮਾਂ ਦੇ ਵਿੱਚ ਸਟੋਰ ਹੋਣਾ, ਗਿੱਲਾ ਮਾਲ ਜਿਹੜਾ ਖਰਾਬ ਹੋ ਜਾਂਦਾ, ਸਭ ਨੇ ਖਾਣਾ। ਵੀ ਇੱਕੋ ਹੀ ਬੇਨਤੀ ਕਰਾਂਗੇ ਸਾਰੇ ਕਿਸਾਨਾਂ ਨੂੰ ਵੀ ਮਾਲ ਜਿਹੜਾ ਹੈ ਸੁੱਕਾ ਤੇ ਸਾਫ਼ ਮੰਡੀਆਂ ਦੇ ਵਿੱਚ ਲੈ ਕੇ ਆਓ ਤਾਂ ਕੋਈ ਵਿਕਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ।
ਦੇਖੋ, ਬ- ਮੰਡੀ ਦੇ ਪ੍ਰਬੰਧਾਂ 'ਚ ਕੋਈ ਕਮੀ ਪੇਸ਼ੀ ਨਜ਼ਰ ਨਹੀਂ ਆਈ। ਅਸੀਂ ਮਾਰਕੀਟ ਕਮੇਟੀ 'ਚ ਆਪਣਾ ਸੈਕਟਰੀ ਨੂੰ ਮਿਲ ਕੇ ਆਏ ਹਾਂ ਤੇ ਸਾਰੇ ਮਹਿਕਮੇ ਬੁਲਾਏ ਹੋਏ ਸੀਗੇ ਤੇ ਸਾਰੀ ਪਬਲਿਕ ਦੇ ਵਿੱਚ ਜਾ ਕੇ ਉਹਨਾਂ ਨੇ ਬੋਲੀ ਕੀਤੀ ਹੈ। ਜਿਹੜਾ ਮਾਲ ਲੱਗਣ ਯੋਗ ਸੀਗਾ ਉਹ ਲਾਇਆ ਗਿਆ ਹੈ ਔਰ ਇੱਕ ਦਿਨ 'ਚ ਮੌਸਮ ਸਾਫ਼ ਹੋ ਜਾਊਗਾ। ਮੈਨੂੰ ਲੱਗਦਾ ਵੀ ਸਾਰੀਆਂ ਕਣਕਾਂ ਹੀ ਪੱਕ ਚੁੱਕੀਆਂ ਨੇ ਲੇਟ ਹੋਣ ਕਾਰਨ। ਤੇ ਮੋਇਸਚਰ ਜੋ ਸਰਕਾਰ ਨੇ ਰੱਖਿਆ ਬਾਰਾਂ, ਉਹਦੇ ਹਿਸਾਬ ਨਾਲ ਐਡਜਸਟਮੈਂਟ ਸਹੀ ਚੱਲੀ ਜਾਊਗੀ, ਮੋਇਸਚਰ ਵਧੂਗਾ ਵੀ ਨਹੀਂ ਐਤਕੀ।
ਮੋਇਸਚਰ ਵੀ ਰੱਖਿਆ ਇਹਨਾਂ ਕੋਈ ਮੰਡੀ ਦੇ ਫੜਾਂ ਦੀ ਲੋੜ ਵੀ ਹੈਗੀ ਸੀ, ਬਣਾਏ ਨੇ ਆਰਜ਼ੂ ਸੰਦੇ ਕੋਈ?
ਫੜ ਫੁੜ ਤਾਂ ਜਿਹੜੇ ਹੈਗੇ ਨੇ, ਦੇਖੋ, ਅ, ਸਾਡੇ ਲਈ ਸਫੀਸ਼ੀਐਂਟ ਨੇ। ਬਾਕੀ ਜੋ ਸ਼ੈਲਰਾਂ ਸ਼ੁਲਰਾਂ ਦਾ ਰਸਤਾ ਮਿਲੀਆਂ ਨੇ, ਉਹਦੇ ਹਿਸਾਬ ਨਾਲ ਮਾਲ ਦੀ ਫਸਲ ਦੀ ਕੋਈ ਦਿੱਕਤ ਨਹੀਂ ਆਣੀ ਇਸ ਵਾਰ।
ਸਾਰੇ ਪ੍ਰਬੰਧ ਠੀਕ ਨੇ?
ਕਿਉਂਕਿ ਬਾਰਦਾਨਾ ਕਈ ਮਹਿਕਮੇ ਨੇ ਪਝੱਤਰ ਪਰਸੈਂਟ, ਕਈਆਂ ਨੇ ਪੰਜਾਹ ਪਰਸੈਂਟ ਬਣ ਚੁੱਕੇ ਨੇ। ਬਾਕੀ ਰਹਿੰਦਾ ਹੁੰਦਾ ਉਹ ਅਸੀਂ ਅੱਜ ਗੱਲ ਕੀਤੀ ਉਹਨਾਂ ਨਾਲ, ਉਹ ਕਹਿੰਦੇ ਵੀ ਸਾਡੇ ਕੋਲ ਪੂਰਾ ਪ੍ਰਬੰਧ ਹੈ, ਕੋਈ ਦਿੱਕਤ ਹਾਂ, ਫਸਲ ਦੀ ਇਸ ਵਾਰ ਝਾੜ ਜਿਹੜਾ ਹੈ, ਕਿਉਂਕਿ ਦਾਣਾ ਮੋਟਾ ਹੈ, ਠਰ ਕੇ ਪੱਕਿਆ ਹੈ, ਝਾੜ ਦਸ ਪੰਦਰਾਂ ਪਰਸੈਂਟ ਵੱਧ ਸਕਦਾ ਹੈ।
ਫਸਲ ਦੀ ਆਮਦ ਵਧਣ ਦੀ ਸੰਭਾਵਨਾ ਹੈ?
ਬਾਕੀ ਸਮਾਂ ਦੱਸੂਗਾ ਪਰਮਾਤਮਾ ਨੂੰ ਪਤਾ।
ਲੇਟ ਵੀ ਹੋਈ ਹੈ ਵੈਸੇ ਇਸ ਵਾਰ ਖਰੀਦ ਲੇਟ ਵੀ ਸ਼ੁਰੂ ਹੋਈ ਹੈ।
ਲੇਟ ਦਾ ਕਾਰਨ ਇਹੀ ਹੈ ਵੀ ਠੰਡ ਸੀਗੀ ਤੇ ਦਾਣਾ ਪੱਕਿਆ ਲੇਟ ਹੈ, ਉਹਦੇ ਕਾਰਨ ਝਾੜ ਵੀ ਵਧਿਆ। ਖੈਰ, ਜੇ ਦੋ ਚਾਰ ਦਿਨ ਲੇਟ ਹੋਈ ਹੈ, ਉਹਦੇ ਕਾਰਨ ਸਾਡਾ ਝਾੜ ਵੀ ਵਧੂਗਾ।
ਕਿਸਾਨ ਖੁਸ਼ ਨੇ ਇਸ ਵਾਰ?
ਕਿਸਾਨ ਬਾਗੋ ਬਾਗ ਰਹਿਣਗੇ, ਮੇਰੇ ਖਿਆਲ 'ਚ ਕੋਈ ਕਮੀ ਨਹੀਂ ਰਹਿਣੀ। ਬਾਕੀ ਸਾਡੇ ਭਗਵੰਤ ਮਾਨ ਮੁੱਖ ਮੰਤਰੀ ਦੀ ਸਰਕਾਰ ਨੇ ਪ੍ਰਬੰਧਾਂ ਕੰਨਿਓ ਕੋਈ ਕਮੀ ਨਹੀਂ ਛੱਡੀ ਹੋਈ।
ਅੱਜ ਕਣਕ ਦੀਆਂ ਜੋ ਢੇਰੀਆਂ ਮੰਡੀ ਦੇ ਵਿੱਚ ਆਈਆਂ ਨੇ, ਉਹਨਾਂ ਦੀ ਪਰਚੇਜ ਜੋ ਖਰੀਦ ਹੈ ਸ਼ੁਰੂ ਕਰ ਦਿੱਤੀ ਗਈ ਹੈ। ਅੰਕਲ ਸਾਡੇ ਸੁਰਿੰਦਰ ਕੁਮਾਰ ਜੀ ਪੈਨ ਤੇ ਸਾਰੇ ਮੰਡੀ ਦੇ ਆੜ੍ਹਤੀ ਭਰਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਰਕਾਰ ਵੱਲੋਂ ਪੂਰੇ ਪ੍ਰਬੰਧ ਕਰ ਦਿੱਤੇ ਗਏ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਕਿਸੇ ਆੜ੍ਹਤੀ ਵੀਰ ਨੂੰ, ਕਿਸੇ ਵੀ ਜ਼ਿਮੀਂਦਾਰ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਇੱਕੋ ਬੇਨਤੀ ਹੈ, ਸੀਜ਼ਨ ਹੈ, ਪੰਦਰਾਂ ਵੀਹ ਦਿਨਾਂ ਸੀਜ਼ਨ ਹੈ, ਕੋਆਪਰੇਟ ਕਰਕੇ ਚੱਲੋ, ਮਾਲ ਸੁੱਕਾ ਲੈ ਕੇ ਆਓ ਤਾਂ ਜੋ ਲਿਫਟਿੰਗ ਛੇਤੀ ਛੇਤੀ ਹੋ ਸਕੇ, ਮਾਲ ਆਂਦੀ ਵਿਕ ਸਕੇ।
ਦੇਖੋ ਜੀ, ਸਾਡੇ ਵੱਲੋਂ ਪੂਰੇ ਪ੍ਰਬੰਧ ਮੁਕੰਮਲ ਨੇ, ਲਾਈਟ, ਬਿਜਲੀ, ਪਾਣੀ ਦੇ ਪ੍ਰਬੰਧ ਕੀਤੇ ਗਏ ਨੇ। ਅੱਜ ਅਸੀਂ ਸ਼ੁਰੂਆਤ ਕੀਤੀ ਆ, ਪਨਸਪ ਨੇ ਇੱਕ ਪਹਿਲੀ ਢੇਰੀ ਦੀ ਸ਼ੁਰੂਆਤ ਕੀਤੀ ਆ, ਤਕਰੀਬਨ ਪੰਜ ਸੌ ਗੱਟੇ ਦੀ ਖਰੀਦ ਕਰ ਲਈ ਪਨਸਪ ਨੇ ਜੀ।
ਕਿਸਾਨਾਂ ਨੂੰ ਅਪੀਲ?
ਕਿਸਾਨਾਂ ਨੂੰ ਅਪੀਲ ਹੈ ਜੀ ਕਿ ਕਣਕ ਸੁੱਕੀ ਮੰਡੀ ਦੇ ਵਿੱਚ ਲਿਆਉਣ, ਕਿਉਂਕਿ ਜੇ ਸੁੱਕੀ ਕਣਕ ਮੰਡੀ ਦੇ ਵਿੱਚ ਆਊਗੀ ਤਾਂ ਕਿਸਾਨਾਂ ਦੀ ਨਾਲ ਦੀ ਨਾਲ ਤਲਾਈ ਹੋ ਜੂਗੀ। ਉਹ ਸਵੇਰੇ ਲਿਆ ਕੇ ਕਣਕ ਸ਼ਾਮ ਨੂੰ ਆਪਦਾ ਘਰੇ ਚਲੇ ਜਾਣਗੇ, ਗਿੱਲੀ ਆਪਣੀ ਫਸਲ ਨਾ ਲੈ ਕੇ ਆਉਣ, ਇਹ ਬੇਨਤੀ ਹੈ ਕਿਸਾਨਾਂ ਨੂੰ।
ਖਰੀਦ ਕੇਂਦਰਾਂ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਖਰੀਦ ਕੇਂਦਰ ਸਾਰਿਆਂ 'ਚ ਸਾਡੇ ਫਸਲ ਆ ਚੁੱਕੀ ਹੈ ਜੀ, ਅੱਜ ਖਰੀਦ ਕੇਂਦਰਾਂ 'ਚ ਵੀ ਸਟਾਰਟ ਹੋ ਜੂਗੀ ਖਰੀਦ ਜੀ।
ਪ੍ਰਬੰਧ ਬਹੁਤ ਅੱਛੇ ਨੇ, ਸਾਰਾ ਬਾਰਦਾਨਾ ਆੜ੍ਹਤੀਆਂ ਕੋਲ ਵਾਧੂ ਹੈ ਵੀ ਪੰਜਾਹ ਪਰਸੈਂਟ ਦੇ ਦਿੱਤਾ ਹੈ। ਜਿਹੜਾ ਅਸਲ ਗੱਲ ਤਾਂ ਇਹੀ ਹੈ ਵੀ ਐਤਕੀ ਜਿਹੜਾ ਮੌਸਮ ਦੇ ਹਾਲਾਤ ਨਾਲ ਕਣਕ ਜਿਹੜੀ ਹੈ ਉਹਦੇ 'ਚ ਨਮੀ ਆ ਰਹੀ ਹੈ। ਕਿਸਾਨਾਂ ਨੂੰ ਖਾਸ ਕਰਕੇ ਅਪੀਲ ਕਰਦੇ ਹਾਂ ਵੀ ਇੱਕ ਦੋ ਦਿਨਾਂ ਦੀ ਗੱਲ ਹੈ, ਨਮੀ ਵਾਲੀ ਕਣਕ ਨਾ ਲੈ ਕੇ ਆਓ। ਪੂਰੀ ਜਿਹੜੀ ਮੋਚਰ 'ਚ ਆਵੇਗੀ ਉਹ ਜਦੋਂ ਲੈ ਕੇ ਆਓਗੇ, ਸ਼ਾਮ ਨੂੰ ਆਪਾਂ ਵਿਹਲੇ ਹੋ ਕੇ ਘਰ ਜਾਵਾਂਗੇ। ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਅਪੀਲ ਹੈ ਵੀ ਫਸਲ ਪਕਾ ਕੇ ਲੈ ਕੇ ਆਓ।
ਲੇਟ ਹੋਈ ਹੈ ਕਾਰਨ ਇਹਦਾ?
ਲੇਟ ਦਾ ਮੌਸਮ ਦਾ ਕਾਰਨ ਹੈ, ਝਾੜ ਤਾਂ ਸਮਾਂ ਜ਼ਿਆਦਾ ਨੇ ਇਹਦੇ ਨਾਲ, ਝਾੜ ਤਾਂ ਜਿਹੜਾ ਕਿਸਾਨਾਂ ਦੇ ਹੱਕ 'ਚ ਹੈ, ਮੌਸਮ ਤਾਂ ਰੇਟ ਸਹੀ ਮਿਲ ਰਿਹਾ, ਕੋਈ ਦਿੱਕਤ ਨਹੀਂ।
ਝਾੜ ਤੇ ਕੋਈ ਅਸਰ ਪਊਗਾ? ਰੇਟ ਸਹੀ ਮਿਲ ਰਿਹਾ ਬਿਲਕੁਲ? ਕੋਈ ਦਿੱਕਤ?